ਸਾ ਪਿਓ ਹਾਜ਼ਰੀਨ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਧੰਨਵਾਦ ਮੈਂ ਜਿੱਥੇ ਤੁਹਾਡਾ ਰਿਣੀ ਆ ਉਥੇ ਹੀ ਮੈਂ ਇਹ ਮੰਨ ਕੇ ਚੱਲਦਾ ਕਿ ਏ ਉਹ ਪਵਿੱਤਰ ਧਰਤੀ ਹੈ ਲੌਂਗਵਾਲ ਦੀ ਜਿੱਥੇ 52 ਸ਼ਹੀਦ ਹੋਏ ਨੇ ਤੇ ਇਹ ਤਾਂ ਉਹ ਧਰਤੀ ਹੈ ਸ਼ਹੀਦਾਂ ਦੀ ਕਿ ਜਿੱਥੇ ਜਿੰਨਾ ਦੇ ਦਿੱਤਾ ਜਾਵੇ ਜਿੰਨਾ ਕੰਮ ਹੋ ਜੇ ਇੱਥੇ ਤੇ ਤਾਂ ਵੀ ਮੁੱਲ ਹੈ ਜਿਹੜਾ ਉਹਨਾਂ ਸ਼ਹੀਦਾਂ ਦਾ ਜਿਨ੍ਹਾਂ ਦੀ ਵਜ੍ਹਾ ਕਰਕੇ ਆਪਾਂ ਇਸ ਖੁੱਲੀ ਆਬੋ ਹਵਾ ਦੇ ਵਿੱਚ ਅੱਜ ਆਜ਼ਾਦੀ ਵਾਲੀ ਆਬੋ ਹਵਾ ਦੇ ਵਿੱਚ ਆਪਾਂ ਸਾਹ ਲੈ ਰਹੇ ਹਾਂ ਉਹਨਾਂ ਦਾ ਮੁੱਲ ਹੈ ਜਿਹੜੋ ਕਦੇ ਮੋੜੇ ਨਹੀਂ ਜਾ ਸਕਦਾ ਇਸ ਸਕੂਲ ਦਾ ਨਾਮ ਵੀ ਉਹਨਾਂ ਵਿੱਚੋਂ ਹੀ ਇੱਕ ਮਹਾਨ ਆਜ਼ਾਦੀ ਦੇ ਕਲਾਟੀਏ ਸ਼ਹੀਦ ਸਰਦਾਰ ਭਗਵੰਤ ਸਿੰਘ ਜੀ ਨੂੰ ਸਮਰਪਿਤ ਹੈ ਜਿਹੜੇ ਪਰਜਾ ਮੰਡਲ ਦੇ ਮੋਢੀ ਆਗੂ ਸੀਗੇ ਲੰਬਾ ਸਮਾਂ ਸੰਘਰਸ਼ ਕੀਤਾ 22 ਸਾਲ ਜੇਲ੍ਹਾਂ ਵੀ ਕੱਟੀਆਂ ਦੇਸ਼ ਦੀ ਆਜ਼ਾਦੀ ਦੇ ਲਈ ਜੋ ਵਿਦਿਆ ਦੇ ਮੰਦਿਰ ਦੇ ਉੱਪਰ ਆਪਾਂ ਇੱਥੇ ਇਕੱਠੇ ਹੋયા ਬਹੁਤ ਵਧੀਆ ਬਿਲਡਿੰਗ ਬਣੀ ਹੈ ਸ਼ਾਨਦਾਰ ਕਮਰੇ ਨੇ ਸਾਰਾ ਇਨਫਰਾਸਟ੍ਰਕਚਰ ਬੜੇ ਵਧੀਆ ਹੈ ਅਸੀਂ 라ਉਂਡ ਲਗਾ ਕੇ ਆਇਆ ਬੱਚਿਆਂ ਦੇ ਵਿੱਚ ਬੜਾ ਕੌਨਫੀਡੈਂਸ ਹੈ ਤੁਸੀਂ ਖੁਸ਼ ਹੋਗੇ ਬਿਲਡਿੰਗ ਦੇਖ ਕੇ ਮੈਂ ਉਸ ਦਿਨ ਖੁਸ਼ ਹੋਊਂਗਾ ਜਿਸ ਦਿਨ ਇਸ ਬਿਲਡਿੰਗ ਤੋਂ ਇਸ ਸਕੂਲ ਤੋਂ ਵੱਡੀ ਗਿਣਤੀ ਦੇ ਵਿੱਚ ਮੈਂ ਤਾਂ ਕਹੂੰਗਾ ਹਰ ਬੱਚੀ ਇੰਨੀ ਕਾਮਯਾਬੀ ਤੁਸੀਂ ਹਾਸਲ ਕਰੋ ਕਿ ਤੁਸੀਂ ਇਕੱਲੇ ਆਪ ਦਾ ਜਾਂ ਆਪਦੇ ਮਾਪਿਆਂ ਦਾ ਜਾਂ ਲੌਂਗੋ ਵਾਲਾ ਦਾ ਨਹੀਂ ਦੁਨੀਆ ਦੇ ਵਿੱਚ ਤੁਸੀਂ ਪੰਜਾਬ ਦਾ ਨਾਮ ਹੈ ਜਿਹੜਾ ਉਹ ਰੋਸ਼ਨ ਕਰੋ ਇੰਨੀ ਮਿਹਨਤ ਤੁਸੀਂ ਸਾਰੇ ਨੇ ਕਰਨੀ ਜੇ ਮੇਰੀ ਇਸ ਗੱਲ ਦੇ ਨਾਲ ਸਹਿਮਤ ਇੱਕ ਵਾਰ ਦੋਹੇ ਬਾਹਾਂ ਖੜੀਆਂ ਕਰਕੇ ਮੈਨੂੰ ਸ਼ਾਲਸ ਦੇ ਦਿਓ ਕਿ ਅਸੀਂ ਇੰਨੀ ਮਿਹਨਤ ਕਰਾਂਗੇ ਔਰ ਕਾਮਯਾਬੇ ਜਿਹੜਾ ਉਹ ਹੋਵਾਂਗੇ ਤਾਂ ਕਿ ਲੌਂਗੋ ਵਾਲਾ ਦਾ ਨਾਮ ਹੈ ਜਿਹੜਾ ਉਹ ਰੋਸ਼ਨ ਹੋਸ ਮੇਰੀ ਮੇਰੇ ਮਨ ਦੀ ਤਸੱਲੀ ਹੈ ਜਿਹੜੀ ਉਹ ਉਸ ਦਿਨ ਆਊਗੀ ਤੁਹਾਡੇ ਸਾਰਿਆਂ ਤੁਮੇ ਨੂੰ ਆਸੇ ਤੋਂ ਇੱਕ ਵਾਰ ਫੇਰ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਖਿਰਵਾਏ ਗੁਰੂ ਜੀ ਬੋਧ